ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅਜਨਾਲੇ ਦੀਆਂ ਸੰਗਤਾਂ ਵੱਲੋਂ ਇੱਕ ਮਹਾਨ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈ, ਜਿਸ ਦੇ ਵਿੱਚ ਸੰਗਤਾਂ ਦਾ ਭਾਰੀ ਉਤਸ਼ਾਹ ਹੈ, ਬਹੁਤ ਭਾਰੀ ਉਤਸ਼ਾਹ। ਗੁਰੂ ਨਾਨਕ ਪਾਤਸ਼ਾਹ ਦੇ ਜੋ ਉਪਦੇਸ਼ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਵਾਲੇ ਉਪਦੇਸ਼, ਉਹਦੇ ਉੱਤੇ ਚੱਲਣ ਦੀਆਂ ਸੰਗਤਾਂ ਨੂੰ ਅਪੀਲ ਕਰਦਿਆਂ ਹੋਇਆਂ ਅਸੀਂ ਸਾਰੇ ਅਜਨਾਲੇ ਦੀਆਂ ਸੰਗਤਾਂ ਵੱਲੋਂ ਇਹ ਮਹਾਨ ਨਗਰ ਕੀਰਤਨ ਜਿਹੜਾ ਇਹ ਆਯੋਜਿਤ ਕੀਤਾ ਗਿਆ ਹੈ। ਏਕਸ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਾਈ ਵਾਲੇ ਜਿਹੜਾ ਉਪਦੇਸ਼ ਹੈ ਗੁਰੂ ਨਾਨਕ ਪਾਤਸ਼ਾਹ ਦਾ, ਆਪਾਂ ਸਾਰੇ ਇੱਕ ਆਂ ਤੇ ਇੱਕ ਇੱਕ ਹੀ ਸਾਨੂੰ ਸਾਰਿਆਂ ਨੂੰ ਰਹਿਣਾ ਚਾਹੀਦਾ ਹੈ। ਸਾਰੇ ਧਰਮ ਜਿਹੜੇ ਆ ਉਹ ਸਾਰੇ ਸਤਿਕਾਰਤ ਨੇ। ਆਪਾਂ ਸਾਰਿਆਂ ਨੂੰ ਕੋਈ ਇਹੋ ਜਿਹਾ ਮਤਭੇਦ ਜੋ ਸਾਡੀ ਭਾਈਚਾਰਕ ਸਾਂਝ ਨੂੰ ਡਿਫੇਟ ਕਰੇ ਪਾਵੇ, ਸਾਡੇ ਭਾਈਚਾਰਕ ਸਾਂਝ ਨੂੰ ਜੋ ਪ੍ਰਭਾਵਿਤ ਕਰੇ, ਇਹੋ ਜਿਹਾ ਕੋਈ ਵੀ ਕਿਸੇ ਕਿਸਮ ਦਾ ਕੋਈ ਗੱਲ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਅੱਜ ਮਹਾਨ ਨਗਰ ਕੀਰਤਨ ਅਜਨਾਲਾ ਸ਼ਹਿਰ ਦੇ ਵਿੱਚ ਨਿਕਲ ਰਿਹਾ ਵਾ, ਗੁਰੂ ਨਾਨਕ ਸਾਹਿਬ ਪਹਿਲੇ ਪਾਤਸ਼ਾਹ Shri Guru Nanak Dev Ji ਦੇ 555 ਸਾਲ ਨੂੰ ਸਮਰਪਿਤ ਨਿਕਲਿਆ ਵਾ, ਜਿਹੜਾ ਕਿ ਕੱਲ੍ਹ 15 ਤਰੀਕ ਨੂੰ ਬੜੀ ਧੂਮਧਾਮ ਨਾਲ ਸੈਂਟਰ ਗੁਰਦੁਆਰਾ ਸਾਹਿਬ ਅਜਨਾਲਾ ਵਿੱਚ ਇਹ ਸਮਾਗਮ ਕੀਤੇ ਜਾਣਗੇ। ਇਹ ਤੋਂ ਪਹਿਲਾਂ 45 ਜਿਹੜੀਆਂ ਪ੍ਰਭਾਤ ਫੇਰੀਆਂ ਕੱਢੀਆਂ ਗਈਆਂ ਵਾ, ਉਹਦੇ ਸੰਬੰਧ ਵਿੱਚ ਸੰਗਤਾਂ ਜਿਹੜੀਆਂ ਵਾ ਬੜੀਆਂ ਹੁੰਮ ਹੁਮਾ ਕੇ ਜਿਹੜੀਆਂ ਵਾ ਪਹੁੰਚ ਰਹੀਆਂ ਵਾ, ਪੂਰਾ ਸਹਿਯੋਗ ਦੇ ਰਹੀਆਂ ਵਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜੋ ਸਿਧਾਂਤ ਦਿੱਤਾ ਸੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਗੁਰੂ ਸੰਗਤਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਗੁਰੂ ਮਹਾਰਾਜ ਨੇ ਜੋ ਨਾਅਰਾ ਦਿੱਤਾ ਸੀ, ਉਹ ਤੇ ਆਪਾਂ ਪੂਰੇ ਉਤਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਜੋ ਕਿ ਇੱਥੇ ਸਿੰਘ ਟਿੱਲੇ ਗੁਰਦੁਆਰਾ ਸਾਹਿਬ ਤੋਂ ਜੋ ਕਿ ਮਹਾਨ ਨਗਰ ਕੀਰਤਨ ਅਜਨਾਲੇ ਦੀਆਂ ਸੰਗਤਾਂ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਕੱਢ ਰਹੀਆਂ ਨੇ। ਇਹਦੇ ਤੋਂ ਪਹਿਲਾਂ 45 ਪ੍ਰਭਾਤ ਫੇਰੀਆਂ ਨਿਕਲੀਆਂ, ਬਹੁਤ ਸੰਗਤਾਂ ਦਾ ਇਕੱਠ ਹੁੰਦਾ ਸੀ। ਉਸ ਤੋਂ ਬਾਅਦ ਅੱਜ ਠਾਠਾਂ ਮਾਰਦਾ ਇਕੱਠ ਅਜਨਾਲੇ ਦਾ, ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਨਗਰ ਕੀਰਤਨ ਕੱਢੇ ਜਾ ਰਹੇ ਨੇ। ਇਹ ਤੋਂ ਸੇਧ ਦਿੰਦੇ ਆ ਕਿ ਜੋ ਕਿ ਨੌਜਵਾਨ ਪੀੜ੍ਹੀ ਹੈ, ਉਹ ਨਸ਼ਿਆਂ ਤੇ ਪਾਂਦੀ ਸੀ, ਉਹਨਾਂ ਨੂੰ ਰਸਤਾ ਦਿਖਾਉਣ ਵਾਸਤੇ, ਸਿੱਧਾ ਗੁਰੂ ਦਾ ਰਸਤਾ ਦਿਖਾਉਣ ਵਾਸਤੇ, ਅੰਮ੍ਰਿਤ ਛਕਾਉਣ ਵਾਸਤੇ ਇਹ ਸਾਰੇ ਅਜਨਾਲੇ ਦੀਆਂ ਸੰਗਤਾਂ ਨੇ, ਕਮੇਟੀਆਂ ਸਾਰਿਆਂ ਨੇ ਚੁੱਕਿਆ, ਕਦਮ ਚੁੱਕ ਕੇ ਨਿਹਾਲ ਕੀਤਾ। ਪਿਤਾ ਕਿਰਪਾ ਕਰਨ, ਤੰਦਰੁਸਤੀ ਬਖਸ਼ਣ, ਨਾਮਦਾਨ ਦੀਆਂ ਦਾਤਾਂ ਬਖਸ਼ਣ, ਗੁਰੂ ਵਾਲੇ ਬਣਨ ਤੇ ਨਸ਼ੇ ਨੂੰ ਤਿਆਗਣ ਤੇ ਚੜ੍ਹਦੀ ਕਲਾ ਰੱਖਣ, ਪੰਜਾਬ ਖੁਸ਼ਹਾਲ ਹੋਵੇ, ਇਹੋ ਉਪਦੇਸ਼ ਹੈ ਨਗਰ।
ਕੀ ਨਾਮ ਹੈ ਜੀ, ਕਿੱਥੋਂ ਆਏ ਜੀ?
ਮਨੀਸ਼ ਮਹਾਜਨ ਮੇਰਾ ਨਾਮ ਹੈ। ਮੈਂ ਦੀਨਾਨਗਰ ਗੁਰਦਾਸਪੁਰ ਡਿਸਟ੍ਰਿਕਟ ਵਿੱਚੋਂ ਆਇਆ ਹਾਂ।
ਇੱਥੋਂ ਦੀ ਕਿਰਪਾ ਇਹ ਹੈ ਕਿ ਮੈਂ ਜੀ ਚੰਦ ਦਿਨਾਂ ਦੇ ਵਿੱਚ, 15 ਦਿਨਾਂ ਦੇ ਵਿੱਚ ਬਿਲਕੁਲ ਠੀਕ ਠਾਕ ਹੋ ਗਿਆ। ਏਮਸ ਤੋਂ ਮੇਰਾ ਇਲਾਜ ਚੱਲ ਰਿਹਾ ਸੀ, ਬੜੇ ਬੜੇ ਵੱਡੇ ਡਾਕਟਰ ਹਾਰ ਚੁੱਕੇ ਸਨ, ਤਿੰਨ ਤਿੰਨ ਚਾਰ ਚਾਰ ਜਗ੍ਹਾ ਟਰੀਟਮੈਂਟ ਲੈ ਰਿਹਾ ਸੀ, ਹੱਡੀਆਂ ਦਾ ਵੱਖਰਾ, ਸਰੀਰ ਆਪਣੇ ਪੇਟ ਦਾ ਵੱਖਰਾ। ਲੇਕਿਨ ਇੱਥੋਂ ਦੀ ਸੇਵਾ ਕਰਨ ਦੇ ਬਾਅਦ ਮੇਰੇ ਵਿੱਚ ਇੱਕ ਅਲੌਕਿਕ ਸ਼ਕਤੀ, ਜਿਸ ਤਰ੍ਹਾਂ ਮੈਨੂੰ ਲੱਗਦਾ ਕਿ ਕੁਛ ਆਈ, ਵਾਈਬ੍ਰੇਸ਼ਨਸ ਪੈਦਾ ਹੁੰਦੀਆਂ ਇਸ ਜਗ੍ਹਾ 'ਤੇ। ਜਿੱਥੇ ਪਾਠ ਹੁੰਦਾ, ਉਹਦੇ ਪਿੱਛੇ ਜਿਹੜਾ ਪਾਣੀ ਹੈ, ਜਲ ਹੈ, ਉਹਦੇ ਨਾਲ ਹੀ ਸਭ ਕੁਝ ਠੀਕ ਹੋ ਜਾਂਦਾ। ਲੰਗਰ ਹਾਲ ਦੀ ਸੇਵਾ ਅਤੇ ਜੁੱਤੀ ਘਰ ਦੀ ਸੇਵਾ, ਲੋਕ ਬੜੀ ਬੜੀ ਦੂਰੋਂ ਆਉਂਦੇ ਹੈ, ਕੋਈ ਇੰਗਲੈਂਡ ਤੋਂ ਆ ਰਿਹਾ, ਕੋਈ ਕਿਤੋਂ ਆ ਰਿਹਾ। ਦੇਖੋ ਜੀ, ਸਾਨੂੰ ਸਰਬੱਤ ਦਾ ਭਲਾ ਮੰਗਣਾ ਹੀ ਚਾਹੀਦਾ, ਲੇਕਿਨ ਹਰ ਇੱਕ ਜਗ੍ਹਾ 'ਤੇ ਸਾਡੇ ਸਿੱਖਾਂ ਦੇ ਜਿਹੜੇ ਹੈ ਧਾਰਮਿਕ ਸਥਾਨ ਹੈਗੇ ਹੈ, ਉਹਨਾਂ ਦਾ ਵਿਸਤਾਰ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਆਪਣੀ ਜਿਹੜੀ ਹੈ ਇਹ ਆਪਣੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਦੁਨੀਆ ਵਿੱਚ ਪਿਆਰ ਅਤੇ ਸਦਭਾਵਨਾ ਦੇ ਨਾਲ ਪ੍ਰਸਤੁਤ ਕਰਦੇ ਹੋਏ ਪੂਰੀ ਦੁਨੀਆ ਨੂੰ ਜੋੜ ਸਕੀਏ ਅਤੇ ਸਰਬੱਤ ਦਾ ਭਲਾ ਮੰਗ ਸਕੀਏ। ਸਤਿ ਸ਼੍ਰੀ ਅਕਾਲ ਜੀ। ਕੋਈ ਕੁਐਸਚਨ?
ਰੋਹਿਤ ਖੰਨਾ, ਅੰਮ੍ਰਿਤਸਰ ਤੋਂ।
ਅੱਛਾ ਜੀ, ਗੁਰਪੁਰਬ ਹੈ ਗੁਰੂ ਨਾਨਕ ਸਾਹਿਬ ਦਾ, ਕੀ ਕਹਿਣਾ ਚਾਹੋਗੇ?
ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਆਪ ਜੀ ਨੂੰ ਸਭ ਨੂੰ।
ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਭਾਗਾਂ ਵਾਲਾ ਦਿਨ ਆ ਕਿ ਸਾਨੂੰ ਇਸ ਨਗਰ ਕੀਰਤਨ ਦੇ ਵੀ ਦਰਸ਼ਨ ਹੋ ਰਹੇ ਨੇ।
ਗੁਰੂ ਨਾਨਕ ਸਾਹਿਬ ਨੇ ਜਿਹੜੀ ਸਿੱਖਿਆ ਦਿੱਤੀ ਹੈ, ਨਾਮ ਜਪੋ, ਵੰਡ ਛਕੋ, ਕਿਰਤ ਕਰੋ।
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਇਹ ਦੁਨੀਆ ਨੂੰ ਇੱਥੇ ਚੱਲਣਾ ਚਾਹੀਦਾ?
ਬਿਲਕੁਲ ਚੱਲਣਾ ਚਾਹੀਦਾ ਜੀ, ਉਸ ਤੋਂ ਉੱਪਰ ਕੋਈ ਸਿੱਖਿਆ ਹੀ ਨਹੀਂ ਹੈਗੀ। ਬਾਕੀ ਸਭ ਬਾਬਾ ਦੀਪ ਸਿੰਘ ਦੀ ਮਿਹਰਬਾਨੀ ਹੈ, ਗੁਰੂ ਨਾਨਕ ਦੇਵ ਦੀ ਮਿਹਰਬਾਨੀ ਹੈ, ਗੁਰੂ ਰਾਮਦਾਸ ਜੀ ਦੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ।
ਹਰ ਸਾਲ ਤੁਹਾਨੂੰ ਸੇਵਾ ਫੁੱਲਾਂ ਦੀ ਮਿਲਦੀ ਹੈ, ਕਿਹੋ ਜਿਹਾ ਆਪਣੇ ਆਪ ਨੂੰ ਮਹਿਸੂਸ ਕਰਦੇ?
ਬੜੇ ਭਾਗਾਂ ਵਾਲੇ ਮਹਿਸੂਸ ਕਰਦੇ ਆ। ਇਹ ਵੀ ਡਿਊਟੀ ਬਾਬਾ ਦੀਪ ਸਿੰਘ ਵੱਲੋਂ ਮਿਲਦੀ ਜਿਹੜੀ ਅਸੀਂ ਕਰਨ ਆ ਜਾਈਦੀ। ਗੁਰੂ ਮਹਾਰਾਜ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਤਰਸ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕਿਆ ਨਾਮ ਹੈ ਆਪਕਾ?
ਮੇਰਾ ਨਾਮ ਭੁਪਿੰਦਰ ਪਾਲ ਹੈ। ਮੈਂ Shri Guru Ramdas Girl Senior Secondary School ਚੌਂਕ 36 ਖੂਹੀ ਦੇ ਬੱਚਿਆਂ ਦੇ ਨਾਲ ਆਈ ਹਾਂ।
ਕਿੰਨਾ ਕੁ ਵਧੀਆ ਲੱਗਦਾ ਜਦੋਂ ਨਗਰ ਕੀਰਤਨ ਤੇ?
ਬਹੁਤ ਅੱਛਾ ਲੱਗਦਾ ਹੈ, ਸਾਖਸ਼ਾਤ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਆ ਜੀ।
ਕਿੰਨੀਆਂ ਕੁ ਸੰਗਤਾਂ?
ਸੰਗਤਾਂ ਤੇ ਦੂਰੋਂ ਦੂਰੋਂ ਆਉਂਦੀਆਂ ਨੇ, ਪਰ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਨਾਲੋਂ ਥੋੜ੍ਹੀ ਜਿਹੀ ਸੰਗਤ ਘੱਟ ਹੁੰਦੀ ਹੈ, ਕਿਉਂਕਿ ਇਸ ਗੁਰਪੁਰਬ ਦੇ ਵਿੱਚ ਜ਼ਿਆਦਾ ਸੰਗਤ ਪਾਕਿਸਤਾਨ ਵਾਲੇ ਪਾਸੇ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੈ ਇਸ ਕਰਕੇ, ਪਰ ਫਿਰ ਵੀ ਬਹੁਤ ਸੰਗਤ ਹੈ ਜੀ, ਬਹੁਤ ਆਨੰਦ ਆ ਰਿਹਾ। ਬੱਚੇ ਬੜੇ ਉਤਸ਼ਾਹ ਦੇ ਨਾਲ ਆਉਂਦੇ ਆ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲੈਣ ਦੇ ਵਾਸਤੇ।
ਮੈਮ, ਤੁਹਾਨੂੰ ਲੱਗਦਾ ਨਹੀਂ ਜੇ ਵੰਡ ਨਾ ਹੋਈ ਹੁੰਦੀ ਤਾਂ ਅਸੀਂ ਉਸ ਤਰ੍ਹਾਂ ਹੀ ਪਾਕਿਸਤਾਨ ਜਾਂਦੇ ਜਿਸ ਤਰ੍ਹਾਂ ਤਰਨ ਤਾਰਨ ਸਾਹਿਬ ਜਾਂਦੇ ਹਾਂ ਜਾਂ ਗੋਇੰਦਵਾਲ ਸਾਹਿਬ ਜਾਂਦੇ ਹਾਂ?
ਹਾਂ ਬਿਲਕੁਲ, ਇਹ ਤੇ ਇਸੇ ਤਰ੍ਹਾਂ ਹੀ ਹੋਣਾ ਸੀ ਜੀ। ਉਹਨਾਂ ਗੁਰਧਾਮਾਂ ਦੇ ਵੀ ਅਸੀਂ ਹਰ ਰੋਜ਼ ਦਰਸ਼ਨ ਕਰ ਸਕਦੇ ਸੀ।
ਲੱਗਦਾ ਨਾ ਸਰਕਾਰਾਂ ਨੂੰ ਦਰਵਾਜ਼ੇ ਖੋਲ੍ਹ ਦੇਣੇ ਚਾਹੀਦੇ?
ਠੀਕ ਹੈ। <laughs> ਚਲੋ ਜੀ, ਇਹ ਤੇ ਜੋ ਕੁਦਰਤਾਂ ਕਰਵਾਉਂਦੀਆਂ ਨੇ, ਇਨਸਾਨਾਂ ਦਾ ਮੈਂ ਸਮਝਦੀ ਹਾਂ ਹੀਲਾ ਵਸੀਲਾ ਹੁੰਦਾ, ਬਾਕੀ ਪਰਮਾਤਮਾ ਦਾ ਇਹਦੇ ਵਿੱਚ ਜ਼ਿਆਦਾ ਹੱਥ ਹੁੰਦਾ।
ਅੱਜ ਪਹੁੰਚ ਕੇ ਤੁਸੀਂ ਭਲੇ ਦੀ ਅਰਦਾਸ ਕੀਤੀ ਸਭ ਦੇ?
ਬਿਲਕੁਲ ਜੀ ਬਿਲਕੁਲ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਹਰ ਸਿੱਖ ਜਿਹੜਾ ਹੈਗਾ ਵਾ ਉਹ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ।
ਸੰਗਤਾਂ ਨੂੰ ਕੁਝ ਕਹਿਣਾ ਚਾਹੋ?
ਮਿਲ ਕੇ ਰਵੋ, ਇੱਕ ਦੂਸਰੇ ਨਾਲ ਪਰਸਪਰ ਪ੍ਰੇਮ ਪਿਆਰ ਦੇ ਨਾਲ ਰਵੋ। ਅਜਿਹਾ ਨਾ ਹੋਵੇ ਕਿ ਅਸੀਂ ਉਹਨਾਂ ਗੱਲਾਂ ਨੂੰ ਅੱਜ ਵੀ ਯਾਦ ਕਰਦੇ ਰਹੀਏ ਜਿਨ੍ਹਾਂ ਦੇ ਨਾਲ ਅਸੀਂ ਇੱਕ ਦੂਸਰੇ ਤੋਂ ਵੱਖਰੇ ਹੋਈਏ, ਫਿਰਕਾ ਪ੍ਰਸਤੀ ਹੋਵੇ। ਅੱਜ ਲੋੜ ਹੈ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰਾ ਦੇ ਸ਼ਹਿਰ ਦੀ ਸਥਾਪਨਾ ਕਰਨ ਦੀ, ਤਾਂ ਕਿ ਜਿੱਥੇ ਮਲਕ ਭਾਗੋ ਨੂੰ ਤੇ ਭਾਈ ਲਾਲੋ ਨੂੰ ਵੱਖਰਾ ਵੱਖਰਾ ਕੀਤਾ ਜਾ ਸਕੇ। ਅੱਜ ਲੋੜ ਹੈ ਫਿਰ ਰਾਜੇ ਜਿਹੜੇ ਨੇ ਉਹ ਨਿਆਂ ਪ੍ਰਸਤ ਹੋਣ, ਨਿਆਂ ਦੇਣ ਲੋਕਾਂ ਨੂੰ, ਤਾਂ ਕਿ ਇੱਕ ਫਿਰ ਗੁਰੂ ਨਾਨਕ ਸਾਹਿਬ ਦੇ ਬੇਗਮਪੁਰੇ ਸ਼ਹਿਰ ਦੀ ਸਥਾਪਨਾ ਕੀਤੀ ਜਾ ਸਕੇ।